Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਵੀ ਜਿਹੜਾ ਆਪਣੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਭਰਤ ਪਾਉਣਾ ਸੀ, ਪਸ਼ੂਆਂ ਵਾਸਤੇ, ਡੰਗਰਾਂ ਵਾਸਤੇ ਇੱਕ ਜਗ੍ਹਾ ਬਣਾਈ ਜਾ ਰਹੀ ਸੀ, ਉਹਦੇ ਵਾਸਤੇ ਟਰੈਕਟਰ ਟਰਾਲੀਆਂ ਦੀ, ਟਿੱਪਰਾਂ ਦੀ ਜ਼ਰੂਰਤ ਸੀ। ਅਸੀਂ ਪੋਸਟ ਪਾ ਕੇ ਸ਼ੇਅਰ ਕੀਤਾ ਸੀ ਕਿ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਕਰੀਬ ਸੌ ਦੇ ਕਰੀਬ ਵੀਰ ਸਾਡੇ ਟਰੈਕਟਰ ਲੈ ਕੇ, ਟਰਾਲੀਆਂ ਲੈ ਕੇ ਆਪਣੀਆਂ ਆਏ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਦੂਰੋਂ ਹੁਸ਼ਿਆਰਪੁਰ ਤੀਕਰ, ਫਿਰੋਜ਼ਪੁਰ ਤੀਕਰ, ਜਿੰਨੇ ਵੀ ਵੀਰ ਸਾਡੇ ਪਹੁੰਚੇ, ਫਤਿਹਗੜ੍ਹ ਸਾਹਿਬ ਵਾਲੀ ਸਾਈਡ ਤੋਂ, ਸਾਰਿਆਂ ਦਾ ਜੇ ਨਾਮ ਲਈਏ ਤਾਂ ਲਿਸਟ ਬਹੁਤ ਲੰਬੀ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜਾ ਕੰਮ ਸ਼ਾਇਦ ਦਸ ਬਾਰਾਂ ਦਿਨਾਂ 'ਚ ਹੋਣਾ ਸੀਗਾ, ਉਹ ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਕੰਪਲੀਟ ਹੋ ਗਿਆ ਸੀ। ਔਰ ਦਵਿੰਦਰ ਵੀਰ ਦਾ ਬਹੁਤ ਧੰਨਵਾਦ ਆ। ਹਰ ਵਾਰ ਜਦੋਂ ਵੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਕੋਈ ਭਰਤ ਦਾ ਮਿੱਟੀ ਪਾਉਣ ਦਾ ਕੰਮ ਹੁੰਦਾ, ਉਹ ਵੀਰ ਆਪਣੇ ਟਿੱਪਰ ਵੀ ਲਗਾਉਂਦਾ ਨਾਲ, ਜੇਸੀਬੀਆਂ, ਪੋਪਲੇਨ ਮਸ਼ੀਨ ਵੀ ਲਗਾਉਂਦਾ। ਇਸ ਵਾਰ ਵੀ ਉਹ ਵੀਰ ਨੇ ਸਾਡਾ ਸਾਥ ਦਿੱਤਾ ਤੇ ਬਾਕੀ ਵੀ ਸਾਰੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਸਾਡੇ ਪੂਰੇ ਪਰਿਵਾਰ ਵੱਲੋਂ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਬਹੁਤ ਬਹੁਤ ਧੰਨਵਾਦ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਕੀ ਹੋ ਗਿਆ? ਖਰਾਬ ਹੋ ਗਿਆ ਉਹ।